ਇਸ ਜਗ੍ਹਾ ਤੇ ਦੇਖੋ ਵੀਰ ਉਹਨਾਂ ਕੋਲ ਬਹੁਤ ਵਧੀਆ ਖਿਡੌਣੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਗਿਫਟ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਦੇ ਸਕਦੇ ਹੋ ਬੱਚਿਆਂ ਨੂੰ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਰੇਟ ਵੀ ਨਹੀਂ ਹੈਗੇ ਇਹਨਾਂ ਦੇ। ਬਾਈ ਉਹਨਾਂ ਨਾਲ ਅੰਦਰ ਪਹੁੰਚ ਕੇ ਗੱਲਬਾਤ ਕਰਦੇ ਹਾਂ। ਬਾਕੀ ਇਹਨਾਂ ਦੇਖੋ ਜੀ, ਕਿੰਨੇ ਸੋਹਣੇ ਖਿਡੌਣੇ ਨੇ। ਹਾਂਜੀ ਦੋਸਤੋ, ਕਿੰਨੇ ਸੋਹਣੇ ਖਿਡੌਣੇ ਤੁਸੀਂ ਇਹ ਦੇਖ ਸਕਦੇ ਹੋ। ਕਾਫੀ ਵੱਡੀ ਕਾਰ ਹੈ ਇਹ, ਜੋ ਕਿ ਬੈਟਰੀ ਦੇ ਨਾਲ ਚੱਲਦੀ ਹੈ। ਇਹਨਾਂ ਦੇ ਆਪਾਂ ਵੀਰ ਉਹਨਾਂ ਨਾਲ ਗੱਲ ਕਰਦੇ ਹਾਂ ਕੀ ਪ੍ਰਾਈਜ਼ ਆ ਇਹਨਾਂ ਦਾ। ਦੇਖੋ ਇੱਕ ਟਰਾਲੀ ਹੈ, ਟਰੈਕਟਰ ਦੇ ਨਾਲ ਹੁੰਦੀ ਹੈ ਜਿਹੜੀ, ਹੈ ਨਾ। ਟਰੈਕਟਰ ਅੰਦਰ ਖੜ੍ਹਾ ਏ, ਆਪਾਂ ਕਰਦੇ ਹਾਂ ਗੱਲ ਜਾ ਕੇ। ਆਹ ਦੇਖੋ ਸਾਈਕਲ, ਬਹੁਤ ਸੋਹਣੇ ਸਾਈਕਲ ਨੇ। ਆਹ ਸ਼ੋਰੂਮ ਦੇ ਵਿੱਚ ਪਹੁੰਚਦੇ ਆ ਵੀਰ ਉਹਨਾਂ ਕੋਲ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਕਾਰਾਂ ਨੇ। ਆਹ ਦੇਖੋ ਜੀ, ਐਂ ਦਿਲ ਕਰਦਾ ਦੇਖਿਓ ਜਾਈਏ ਨਾ, ਪਰ ਇਹ ਨਜ਼ਰ ਰਹਿ ਜਾਂਦੀ ਆ, ਟਿਕ ਜਾਂਦੀ ਆ ਵੈਸਾ। ਬਹੁਤ ਸੋਹਣੀਆਂ ਕਾਰਾਂ ਨੇ ਤੇ ਵੀਰ ਜੀ ਉਹਨਾਂ ਨਾਲ ਮਿਲਦੇ ਹਾਂ ਆਪਾਂ, ਮਿਲਦੇ ਹਾਂ, ਗੱਲਬਾਤ ਕਰਾਂਗੇ ਉਹਨਾਂ ਨਾਲ, ਉਹੀ ਦੱਸਣਗੇ ਆਪਾਂ ਨੂੰ ਰੇਟ ਅਸਲ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਕੀ ਹਾਲ ਚਾਲ ਨੇ ਜੀ ਤੁਹਾਡੇ?
ਸਰ, ਬਹੁਤ ਕਿਰਪਾ, ਸ਼ੁਕਰ।
ਹਾਂਜੀ ਹਾਂਜੀ। ਮੈਂ ਵੀਰ ਜੀ ਸੜਕ ਤੇ ਲੰਘਿਆ ਜਾ ਰਿਹਾ ਸੀਗਾ ਤੇ ਤੁਹਾਡੀ ਸ਼ਾਪ ਤੇ ਮੈਨੂੰ ਨਜ਼ਰ ਪਈ ਇੱਧਰ, ਹੈ ਨਾ, ਖਿਡੌਣਿਆਂ ਤੇ।
ਠੀਕ ਹੈ ਜੀ।
ਮੈਨੂੰ ਜੀ ਬਹੁਤ ਚੰਗੇ ਲੱਗੇ ਖਿਡੌਣੇ ਤੁਹਾਡੇ ਦੇਖਣ ਨੂੰ। ਮੇਰਾ ਜਿਹੜਾ ਮਨ ਆ ਨਾ ਇੱਧਰ ਨੂੰ ਆ ਗਿਆ, ਆਕਰਸ਼ਿਤ ਹੋ ਗਿਆ ਮੇਰਾ। ਹੈਂ, ਮੈਂ ਕਿਹਾ ਵੀ ਚਲੋ ਬੱਚਿਆਂ ਨੂੰ, ਜਿਹੜੇ ਅੱਜ ਕੱਲ੍ਹ ਬੱਚੇ, ਜਾਣੀ ਕਿ ਆਪਾਂ ਬਰਥਡੇ ਮਨਾਉਂਦੇ ਹਾਂ ਨਾ, ਹੈਪੀ ਬਰਥਡੇ ਮਨਾਉਂਦੇ ਹਾਂ, ਜਿਵੇਂ ਕਿ ਉਹਨਾਂ ਨੂੰ ਗਿਫਟ ਦਿੰਦੇ ਹਾਂ। ਗਿਫਟ ਕੋਈ ਵੀ ਅੱਜ ਕੱਲ੍ਹ ਸਸਤਾ ਨਹੀਂ ਹੈਗਾ। ਹੈ ਨਾ ਜੀ? ਹੁਣ ਕੋਈ ਵੀ 9-10 ਹਜ਼ਾਰ ਤੋਂ ਕੋਈ ਗਿਫਟ ਘੱਟ ਨਹੀਂ ਹੈਗਾ।
ਬੱਚਿਆਂ ਦੇ ਪਿਆਰ ਮੂਹਰੇ ਗਿਫਟ ਤਾਂ ਕੋਈ ਕੀਮਤ ਨਹੀਂ ਰਖਾਉਂਦਾ ਜੀ ਕੋਈ ਵੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਠੀਕ ਆ। ਹੁਣ ਦੇਖੋ, ਅੱਜ ਕੱਲ੍ਹ ਗਿਫਟ 9-10 ਹਜ਼ਾਰ ਤੋਂ ਕੋਈ ਘੱਟ ਨਹੀਂ ਹੈਗਾ, 5000, 10,000 ਤੋਂ ਸਟਾਰਟ ਹੈ ਨਾ ਜੀ। ਗਿਫਟ ਵੀ ਮਹਿੰਗੇ ਤੋਂ ਮਹਿੰਗੇ ਨੇ। ਬਾਕੀ ਆਪਾਂ ਇਹੋ ਜਿਹਾ ਗਿਫਟ ਕਿਉਂ ਨਾ ਦਿਖਾਈਏ ਜਿਹੜੇ ਬੱਚਿਆਂ ਦੇ ਕੰਮ ਵੀ ਆਉਣ, ਬੱਚੇ ਵੀ ਖੁਸ਼ ਹੋਣ, ਹੈ ਨਾ ਜੀ?
ਤੁਹਾਨੂੰ ਮੈਂ ਦਿਖਾਉਣਾ ਜੀ।
ਤੇ ਆਹ ਦਿਖਾਉਂਦੇ ਆਪਾਂ ਜਿਹੜੇ ਗਿਫਟ ਵੀ ਤੁਸੀਂ ਦੇ ਸਕਦੇ ਹੋ ਆਪਣੇ ਬੱਚਿਆਂ ਨੂੰ। ਆਹ ਦਿਖਾਓ ਜੀ ਕਾਰਾਂ, ਇਹ ਕਿੰਨੇ ਕਿੰਨੇ ਦੀਆਂ ਕਾਰਾਂ ਨੇ ਜੀ ਇਹਦੇ?
4x4 ਗੱਡੀ ਹੈ ਜੀ।
ਅੱਛਾ ਜੀ, 4x4, ਆਹ ਦੇਖੋ ਜੀ।
ਮਿਊਜ਼ਿਕ ਸਿਸਟਮ ਹੈ ਜੀ, ਪੈਨ ਡਰਾਈਵ ਲੱਗਦੀ, ਬਹੁਤ ਵਧੀਆ ਇਹਦੇ 'ਚ ਹੈਗਾ ਜੀ ਸਿਸਟਮ।
ਫੰਕਸ਼ਨ ਬਹੁਤ ਨੇ ਜੀ ਇਸ ਕਾਰ ਵਿੱਚ।
ਇਹ ਰਿਮੋਟ ਨਾਲ ਵੀ ਚੱਲੂਗੀ ਜੀ, ਬੱਚਾ ਖੁਦ ਵੀ ਚਲਾਊਗਾ ਤੇ ਰਿਮੋਟ ਨਾਲ ਵੀ ਚੱਲਦੀ ਹੈ ਜੀ।
ਆਹ ਦੇਖੋ ਜੀ।
ਜੇ ਬੱਚੇ ਨੇ ਆਪ ਚਲਾਉਣੀ ਹੋਵੇ ਤੇ ਰਿਮੋਟ ਨਾਲ।
ਆਹ ਰਿਮੋਟ ਹੈ ਇਸ ਦਾ, ਦੇਖੋ ਜੀ, ਕਮਾਲ ਏ ਕਰੀ ਪਈ ਆ ਤਾਂ ਬਾਈ, ਹੈਂ। ਦੇਖੋ, ਜਿਵੇਂ ਵੱਡੀਆਂ ਲਗਜ਼ਰੀ ਕਾਰਾਂ ਨੇ, ਉਹੀ ਫੰਕਸ਼ਨ ਹੋ ਗਏ ਇਹਨਾਂ ਦੇ ਵਿੱਚ, ਹੈਂ। ਇਹ ਜਿਹੜੀ
ਸਟਾਰਟਿੰਗ ਆਪਣੀ ਇੱਥੋਂ ਹੀ ਹੈ, ਛੋਟੀ ਗੱਡੀ ਹੈ ਜੀ, ਉਸ ਤੋਂ ਵੱਡੀ ਆ ਜਾਂਦੀ ਹੈ।
ਅੱਛਾ ਜੀ। ਇਹਦੇ ਵਿੱਚ ਇੱਕ ਬੱਚਾ ਆਰਾਮ ਨਾਲ ਬੈਠ ਸਕਦਾ ਨਾ ਜੀ?
ਆਰਾਮ ਨਾਲ, ਆਰਾਮ ਨਾਲ ਜੀ।
ਇਹ ਕਿੰਨੇ ਸਾਲ ਦਾ ਬੱਚਾ ਇਸ ਨੂੰ ਚਲਾ ਸਕਦਾ ਜੀ?
ਸਾਲ ਤੋਂ ਲੈ ਕੇ 4 ਸਾਲ ਦੇ ਬੱਚੇ ਲਈ ਹੈ ਜੀ।
ਹਾਂਜੀ, ਜਾਣੀ ਕਿ 1 ਸਾਲ, ਜਾਣੀ ਕਿ 4-5 ਸਾਲ ਦਾ ਬੱਚਾ ਇਸ ਨੂੰ ਆਰਾਮ ਨਾਲ ਚਲਾ ਸਕਦਾ ਜੀ। ਹੈਂ ਜੀ?
ਵੱਡੀਆਂ ਫਿਰ ਇਹ ਆ ਜਾਂਦੀ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਪੈਨ ਡਰਾਈਵ ਵੀ ਲੱਗਦੀ ਹੈ ਜੀ।
ਅੱਛਾ ਜੀ, ਆਹ ਦੇਖੋ।
ਬਲੂਟੁੱਥ ਵੀ ਹੈ ਜੀ ਤੇ ਔਕਸ ਵੀ ਲੱਗਦੀ ਹੈ ਜੀ, ਬੱਚਾ ਖੁਦ ਵੀ
ਆਹ ਦੇਖੋ ਜੀ, ਖੜ੍ਹ ਜਾਓ, ਦੇਖੋ। ਆਹ ਦੇਖੋ ਜੀ, ਆਵਾਜ਼ ਨਾ ਜਿਵੇਂ ਵੱਡੀਆਂ ਗੱਡੀਆਂ ਕਰਦੇ ਨੇ ਨਾ ਜੀ, ਹਮਰ ਗੱਡੀ ਵਰਗੀ ਆਵਾਜ਼ ਹੈ ਇਸ ਦੀ, ਲੁੱਕ ਵੀ ਉਹੀ ਆ। ਅਰੇ ਜਿਹੜੀਆਂ ਵੱਡੀਆਂ ਵੱਡੀਆਂ ਕਾਰਾਂ ਹੁੰਦੀਆਂ ਨੇ ਨਾ, ਹਮਰ ਕਾਰਾਂ ਵਰਗੀ ਆਵਾਜ਼ ਹੈ ਇਸ ਦੀ, ਹਮਰ ਕਾਰ ਹੀ ਹੈ ਤਾਂ। ਆਹ ਦੇਖੋ, ਟਰੱਕ ਹੈ ਇੱਕ ਲੇਖੇ ਦਾ ਵੱਡਾ।
ਆ ਜਾਓ, ਆ ਜਾਓ, ਆ ਜਾਓ।
ਹਾਂਜੀ। ਆਹ ਦੇਖੋ, ਇਹਦਾ ਮਾੜਾ ਪ੍ਰਾਈਸ ਦੱਸ ਦਿਓ ਵੀਰ ਜੀ।
ਇਹਦਾ ਵੀਰ ਜੀ 9500 ਰੁਪਏ ਹੈ ਜੀ।
ਅੱਛਾ, ਇਸ ਦਾ 9500 ਆ।
ਇਹਦਾ 9000 ਆ ਜੀ।
ਇਸ ਦਾ 9000 ਆ ਵੀ, ਮਾੜੀ ਜਿਹੀ ਦਿਖਾ ਦਿਓ ਜੀ ਔਨ ਕਰਕੇ।
ਹਾਂਜੀ, ਹਾਂਜੀ।
ਆਹ ਦੇਖੋ, ਆਵਾਜ਼ ਵੀ ਕਰਦੀ ਹੈ, ਜਿਵੇਂ ਗੱਡੀ ਨਾ ਚੱਲਦੀ ਹੁੰਦੀ ਹੈ, ਸਟਾਰਟ ਹੁੰਦੀ ਆ, ਵੱਡੀਆਂ ਕਾਰਾਂ ਹੁੰਦੀਆਂ ਨੇ, ਉੱਕਣ ਆਵਾਜ਼ ਕਰਦੀ ਹੈ। ਬਲੂਟੁੱਥ ਸਿਸਟਮ ਆ, ਜਿਵੇਂ ਗੀਤ ਗੂਤ ਸੁਣਦੇ ਨੇ ਵਿੱਚ ਹੈ, ਸਾਰਾ ਸਿਸਟਮ ਆ ਜੀ। ਦੇਖੋ ਜੀ, ਵੱਡੀਆਂ ਕਾਰਾਂ ਵਾਂਗੂ ਬਲੂਟੁੱਥ ਸਿਸਟਮ ਲੱਗਿਆ ਹੋਇਆ ਇਸ ਦੇ ਵਿੱਚ। ਬਾਕੀ ਨਾ ਰਿਮੋਟ ਨਾਲ ਅੱਗੇ ਪਿੱਛੇ ਹੁੰਦੀਆਂ ਨੇ ਕਾਰਾਂ। ਦੇਖੋ, ਤੁਹਾਨੂੰ ਦਿਖਾਉਂਦੇ ਅੱਗੇ ਕਰਕੇ ਨਾ। ਆਹ ਦਿਖਾ ਦੇ ਮਾੜੀ, ਅੱਗੇ ਕਰਿਓ ਥੋੜ੍ਹੀ ਜਿਹੀ, ਆਪਾਂ ਮੀਟਰ ਦਿਖਾਈਏ ਫਿਰ ਕਾਰ ਦੇ। ਆਹ ਦੇਖੋ ਜੀ, ਮਾੜੇ ਥੋੜ੍ਹੇ, ਹਾਂ, ਆਹ ਦੇਖੋ ਜੀ, ਲਗਜ਼ਰੀ ਕਾਰਾਂ ਵਾਂਗੂ ਲਾਈਟਾਂ ਜਗ ਰਹੀਆਂ ਨੇ ਵਿੱਚ ਇਸ ਦੇ ਨਾ। ਸਾਰਾ ਕੁਛ ਵੱਡੀਆਂ ਕਾਰਾਂ ਵਾਲੇ ਸਿਸਟਮ ਨੇ ਸਾਰੇ ਇਸ ਦੇ ਵਿੱਚ।
ਬਾਕੀ ਇੱਕ ਸਾਡੇ ਕੋਲ ਟਰੈਕਟਰ ਹੈ ਜੀ।
ਅੱਛਾ, ਵੀਰ ਉਹਨਾਂ ਕੋਲ ਇੱਕ ਟਰੈਕਟਰ ਆ, ਵੀਰ ਕਹਿੰਦੇ। ਹਾਂ, ਉਹ ਵੀ ਦਿਖਾਓ ਜੀ ਟਰੈਕਟਰ। ਅੱਛਾ ਜੀ।
ਟਰੈਕਟਰ ਆ ਜੀ, ਨਾਲ ਇਹਦੇ ਟਰਾਲੀ ਵੀ ਹੈ, ਟਰਾਲੀ ਜੈਕ ਵਾਲੀ ਹੈ ਜੀ।
ਹਾਂਜੀ, ਟਰਾਲੀ ਬਾਹਰ ਖੜ੍ਹੀ ਸੀਗੀ। ਇਹ ਟਰਾਲੀ ਜੈਕ ਵਾਲੀ ਹੈ ਜੀ?
ਹਾਂਜੀ, ਹਾਂ, ਟਰਾਲੀ ਜੈਕ ਵਾਲੀ। ਇਹਨੂੰ ਤੁਸੀਂ ਬੱਚੇ ਵੀ ਚਲਾ ਸਕਦੇ, ਖੁਦ ਵੀ ਚਲਾ ਸਕਦੇ ਹੋ।
ਅੱਛਾ, ਵੀਰ ਹੋਣੀ ਕਹਿੰਦੇ ਦੇਖੋ, ਆਹ ਦੇਖੋ ਵੀਰ ਜੀ ਉਹਨਾਂ ਦਾ ਵੇਟ ਘੱਟੋ ਘੱਟ ਕਿੰਨਾ ਵੇਟ ਹੋਊਗਾ ਤੁਹਾਡਾ ਜੀ?
ਮੇਰਾ 70 ਕਿਲੋ ਹੈ ਜੀ।
70 ਕਿਲੋ ਵੇਟ ਆ ਵੀਰ ਜੀ ਉਹਨਾਂ ਦਾ। ਆਹ ਦੇਖੋ, ਭੱਜਦਾ ਹੀ ਬੜਾ ਜੀ ਇਹ ਤਾਂ। ਹੈਂ, ਦਿਖਾਇਓ ਚਲਾ ਕੇ ਦੁਬਾਰਾ ਜੀ, ਇਹਨੂੰ ਪਿੱਛੇ ਨੂੰ ਕਰ ਦਿਓ ਜੀ। ਹਾਂ, ਦੇਖੋ ਕਿੰਨਾ ਭੱਜਦਾ ਜੀ ਇਹ, ਬਹੁਤ ਪਿਕਅਪ ਆ। ਨਾਲੇ 70 ਕਿਲੋ ਵੇਟ ਆ ਵੀਰ ਜੀ ਉਹਨਾਂ ਦੇ ਵਿੱਚ, ਬਹੁਤ ਜ਼ਿਆਦਾ ਪਿਕਅਪ ਆ ਦੇਖੋ।
ਇਹ ਤੇ 50-60 ਕਿਲੋ ਟਰਾਲੀ 'ਚ ਪੈ ਜਾਂਦਾ ਜੀ।
ਅੱਛਾ ਜੀ।
1.5 ਕੁਇੰਟਲ ਤੱਕ ਦੋਨੇ ਚੀਜ਼ਾਂ ਖਿੱਚਣਗੀਆਂ, 1.5 ਕੁਇੰਟਲ ਤੱਕ।
ਅੱਛਾ ਜੀ।
ਬਾਕੀ ਇਹ ਬਾਈਕ।
ਇਹਦਾ ਪ੍ਰਾਈਜ਼ ਕੀ ਫਿਰ?
ਇਹਦਾ 12,000 ਹੈ ਜੀ।
12,000 ਪ੍ਰਾਈਜ਼ ਆ ਦੋਸਤੋ ਇਸ ਦਾ ਟਰੈਕਟਰ ਦਾ। ਦੇਖੋ, ਕਿਹੜੀ ਕੰਪਨੀ ਦਾ ਬਣਾਇਆ ਬਾਈ ਇਹ?
ਇਹ ਜੌਨ ਡੀਅਰ ਆਪਣਾ।
ਜੌਨ ਡੀਅਰ ਹੈ ਨਾ ਜੀ ਇਹ?
ਜੌਨ ਡੀਅਰ ਟਰੈਕਟਰ ਹੈ ਜੀ ਇਹ।
ਅੱਛਾ, ਜਿਹੜੇ ਜੌਨ ਡੀਅਰ ਦੇ ਦੀਵਾਨੇ ਨੇ ਉਹ ਕਰਿਓ ਲਾਈਕ ਵੀਡੀਓ ਨੂੰ, ਫਿਰ ਕਰਿਓ ਸ਼ੇਅਰ।
ਕਹਿੰਦੇ ਬਾਕੀ।
ਤੇ ਬਾਈ ਉਹਨਾਂ ਕੋਲ ਜੇ ਲੈ ਕੇ ਜਾਣਾ ਛੋਟੇ ਹੀ ਜੌਨ ਡੀਅਰ, ਕੋਈ ਜ਼ਿਆਦਾ ਕੀਮਤ ਨਹੀਂ ਕਿ 12,000 ਆ, ਜੇ ਦੇਖਿਆ ਜਾਵੇ ਨਾ।
ਪਰ ਜੌਨ ਡੀਅਰ ਕੰਪਨੀ ਨੇ ਨਹੀਂ ਕੱਢਿਆ, ਉਹਦੀ ਅਗਲਾ ਇੱਕ ਲੁੱਕ ਦਿੱਤੀ ਹੋਈ ਹੈ ਜੀ ਜੌਨ ਡੀਅਰ ਦੀ।
ਅੱਛਾ ਜੀ।
ਜੌਨ ਡੀਅਰ ਟਰੈਕਟਰ ਨਹੀਂ ਹੈ, ਇੱਕ ਲੁੱਕ ਆ ਜੀ ਉਹਦੀ ਇਹ ਜੌਨ ਡੀਅਰ ਦੀ।
ਅੱਛਾ ਜੀ।
ਬਾਕੀ ਆਪਣੇ ਕੋਲ ਮੋਟਰਸਾਈਕਲ ਆ ਗਏ ਆ ਜੀ।
ਹਾਂ, ਆਹ ਦੇਖੋ ਜੀ, ਮੋਟਰਸਾਈਕਲ ਵੀ ਵੱਡੇ ਵੱਡੇ ਖੜ੍ਹੇ ਨੇ ਵੀਰ ਉਹਨਾਂ ਕੋਲ।
ਇਹ ਵੀ ਜਿੰਨਾ ਮਰਜ਼ੀ ਵੇਟ ਪਾ ਲਓ ਜੀ ਇਹਦੇ ਤੇ।
ਅੱਛਾ, ਇਹ ਮੈਂ ਕਹਿੰਦਾ ਵੀਰ ਹੋਣੀ ਇਹ ਵੀ ਚਲਾ ਕੇ ਦਿਖਾਣਗੇ। ਪਿਕਅਪ ਬੜੀ ਇਹਨਾਂ ਦੀ, ਸਾਈਡ ਤੇ ਹੋਈ ਹੈ ਮਾੜਾ ਜਿਹਾ। ਆਹ ਦੇਖੋ, ਭੱਜਦਾ ਬੜਾ ਜੀ ਇਹ। ਆਹ ਦੇਖੋ ਜੀ, ਲਾਈਟਾਂ ਵਿੱਚ ਕਿੰਨੇ ਸੋਹਣੇ।
ਜਿੰਨਾ ਮਰਜ਼ੀ ਦੇ ਸਕਦੀ ਹੈ।
ਹਾਂਜੀ ਹਾਂ, ਹੁਣ ਦੇਖੋ ਬਣੇ ਤਾਂ ਬੱਚਿਆਂ ਦੇ ਲਈ ਨੇ ਇਹ। ਵੀਰ ਜੀ ਉਹਨਾਂ ਦੇ ਵਿੱਚ 70 ਕਿਲੋ ਵੇਟ ਆ, ਆਰਾਮ ਨਾਲ ਚੱਲਦਾ ਜੀ ਇਹ। ਆਹ ਦੇਖੋ ਲਾਈਟਾਂ ਕਿੰਨੀਆਂ ਸੋਹਣੀਆਂ ਗੱਡੀਆਂ ਦੇ ਵਿੱਚ ਹੈ ਨਾ, ਵੱਡੀਆਂ ਵੱਡੀਆਂ LED ਲਾਈਟਾਂ ਨੇ ਕਾਰਾਂ ਦੇ ਵਿੱਚ ਹੈ। ਮੈਂ ਨਾ ਨਜ਼ਰ ਹੀ ਨਹੀਂ ਉੱਠਦੀ ਇਹਨਾਂ ਤੋਂ, ਹਿੱਲਦੀ ਆਪਣੀ। ਲਾਈਟਾਂ ਬਹੁਤ ਵਧੀਆ ਨੇ, ਇਹਨਾਂ ਵਿੱਚ ਫੰਕਸ਼ਨ ਨੇ, ਜਿਵੇਂ ਕਿ ਸਪੀਕਰ ਵੀ ਚੱਲਦੇ ਨੇ। ਇਹ ਆਪਣੇ ਕਸਟਮਰ ਆਏ ਹੋਏ ਨੇ।
ਹੋਰ ਸੁਣਾਓ, ਕਿਵੇਂ ਠੀਕ?
ਹਾਂਜੀ, ਆਹ ਦੇਖੋ ਜੀ ਬੱਚਾ, ਕੀ ਨਾਮ ਹੈ ਬੇਟਾ ਤੁਹਾਡਾ?
ਗੁਰਪ੍ਰਤਾਪ ਸਿੰਘ।
ਹਾਂਜੀ, ਗੁਰਪ੍ਰਤਾਪ ਸਿੰਘ।
ਹਾਂਜੀ।
ਕਿਵੇਂ ਲੱਗਿਆ ਮੋਟਰਸਾਈਕਲ ਤੁਹਾਨੂੰ?
ਵਧੀਆ।
ਵਧੀਆ ਲੱਗ ਰਿਹਾ? ਕਿੰਨਾ ਕੁ?
ਬਹੁਤ।
ਆਹ ਦੇਖੋ ਜੀ, ਬੱਚਿਆਂ ਨੂੰ ਵੀ ਚੰਗੀ ਲੱਗਦੀ ਹੈ ਚੀਜ਼ ਇਹ। ਆਹ ਦੇਖੋ ਜੀ, ਮਾਨਾ ਇੰਨੀ ਟੌਰ ਵੱਡੇ ਮੋਟਰਸਾਈਕਲ ਦੀ ਨਹੀਂ ਹੁੰਦੀ ਜਿੰਨੀ ਇਹ ਇਸ ਮੋਟਰਸਾਈਕਲ ਦੀ ਆ। ਹਾਂਜੀ, ਇੰਨੀ ਨਾ ਮੋਟਰਸਾਈਕਲ ਦੇ, ਵੱਡੇ ਵੱਡੇ ਮੋਟਰਸਾਈਕਲ ਦੀ ਟੌਰ ਨਹੀਂ ਹੈਗੀ ਜਿੰਨੀ ਇਹਨਾਂ ਦੀ ਆ।
ਡੈਡੀ ਬੁਲਟ ਲੈ ਕੇ ਆਇਆ।
ਅੱਛਾ ਜੀ।
ਉਹ ਬੁਲਟ ਸਾਹਮਣੇ ਖੜਾ, ਨਵਾਂ ਲੈ ਕੇ ਆਇਆ।
ਬੁਲਟ।
ਬੇਟਾ ਕਹਿੰਦਾ ਮੈਂ ਆਹ ਬੁਲਟ
ਆਹ ਬੁਲਟ ਨਾਲ ਤਾਂ ਉੱਪਰ ਬੇਟੇ ਕੋਲ ਫਿਰ ਹੈ ਜੀ। ਆਹ ਦੇਖੋ, ਹੋਰ ਬੇਟਾ, ਫਿਰ ਡੈਡੀ ਆਈ ਤਾਂ ਬਾਬੂਆ ਕਿਹੜਾ ਤਾਂ ਹੈਗਾ ਜੀ, ਬੜਾ ਮੋਟਰਸਾਈਕਲ ਆ, ਹੈਂ?
ਇਹ ਹਾਰਲੇ ਆ ਜੀ।
ਹਾਂ, ਹਾਰਲੇ ਆ, ਜਿਹੜਾ ਤਾਂ ਵੱਡੇ ਵੱਡੇ ਮੋਟਰਸਾਈਕਲ ਹੁੰਦੇ ਨੇ 25-25 ਲੱਖ ਦੇ, ਉਹੀ ਕਾਪੀ ਬਣਾਈ ਹੋਈ ਹੈ ਜੀ ਹਾਰਲੇ ਦੀ ਇਹ, ਹੈਂ? ਹਨਾ ਜੀ?
ਹਾਂਜੀ।
ਹਾਂ, ਫਿਰ ਲੈ ਕੇ ਜਾਣਾ ਅੱਜ ਇਹ, ਹੈਂ? ਲੈ ਜਾ, ਲੈ ਜਾ, ਕੰਗ੍ਰੈਚੁਲੇਸ਼ਨ ਤੈਨੂੰ ਯਾਰ, ਹੈ ਨਾ? ਨਾਲੇ ਹੋਰ ਬੱਚਿਆਂ ਨੂੰ ਵੀ ਕਹਿ, ਹੈਂ?
ਹਾਂਜੀ।
ਕੰਗ੍ਰੈਚੁਲੇਸ਼ਨ ਪਰ ਤੈਨੂੰ, ਹੈ ਨਾ ਬੇਟਾ, ਮੋਟਰਸਾਈਕਲ ਦੀਆਂ ਵਧਾਈਆਂ ਤੈਨੂੰ।
ਪਿੱਛੇ ਨਹੀਂ ਆਉਂਦਾ।
ਹਾਂਜੀ, ਆਪਣਾ, ਹਾਂ, ਪਿੱਛੇ ਵਾਲਾ ਆਪਾਂ ਗੇਅਰ ਲਾਉਣਾ ਪੈਣਾ ਇਸ ਦਾ। ਹਾਂਜੀ, ਆਪਾਂ ਉਹ ਕਰ ਦਈਏ ਡੋਰ। ਹਾਂਜੀ, ਆਹ ਦੇਖੋ।
ਇੱਥੋਂ ਪੈਰ ਤੇ, ਬ੍ਰੇਕ ਤੋਂ ਪੈਰ ਤੇ।
ਬ੍ਰੇਕਾਂ ਪਰ ਪੈਰ ਰੱਖਣ ਕਰਕੇ ਨਾ, ਹਾਂ, ਪਿੱਛੇ ਵੀ ਪਿਕਅਪ ਬਹੁਤ ਹੈ ਇਸ ਦੀ। ਲਾਈਟਾਂ ਦੇਖੋ ਇਸ ਦੇ ਵਿੱਚ, ਜਿਵੇਂ ਵੱਡੇ ਮੋਟਰਸਾਈਕਲ ਨਾ, ਇਹ ਹਾਰਲੇ ਦੀ ਕੰਪਨੀ ਹੈ ਇਹ। ਆਹ ਦੇਖੋ ਜੀ, ਹੌਲੀ ਹੌਲੀ ਬੇਟਾ, ਪਿਕਅਪ ਬਹੁਤ ਜ਼ਿਆਦਾ ਇਹਨਾਂ ਦੀ, ਭੱਜਦੇ ਕਾਫੀ ਨੇ, ਹੈਂ। ਆਹ ਦੇਖੋ ਜੀ, ਲਾਈਟਾਂ ਜਗ ਰਹੀਆਂ ਨੇ ਵਿੱਚ ਇਸ ਦੇ, ਮੀਟਰ ਵਗੈਰਾ। ਹਾਂਜੀ, ਵੀਰ ਉਹਨਾਂ ਨੇ ਬੁਲਟ ਲਿਆਂਦਾ, ਬੇਟਾ ਕਹਿੰਦਾ ਮੈਂ ਵੀ ਲੈਣਾ ਹੀ ਫਿਰ, ਹੈਂ। ਉਹ ਤਾਂ ਲੈਣਾ ਹੀ ਆ ਕਿ ਨਹੀਂ ਵੀਰ? ਕੰਗ੍ਰੈਚੁਲੇਸ਼ਨ ਵੀਰੇ ਤੁਹਾਨੂੰ ਬੁਲਟ ਦੀ ਆ ਤੁਹਾਨੂੰ ਨਾ ਜੀ।
Thank you so much.
Royal Enfield ਦੀਆਂ।
Thank you so much ਵੀਰ ਜੀ, thank
ਕਿਉਂਕਿ ਰਾਇਲ ਦਾ ਨਾਂ ਹੀ ਚੱਲਦਾ ਏ, ਰਾਇਲ ਦਾ ਮਤਲਬ ਵਧੀਆ।
ਹਾਂ, ਬਿਲਕੁਲ ਸਹੀ ਗੱਲ।
ਹੈ ਨਾ ਜੀ, ਰਾਇਲ ਦਾ ਮਤਲਬ ਵਧੀਆ ਹੁੰਦਾ।
ਸਹੀ ਗੱਲ ਹੈ।
ਹਾਂ, ਇਹ ਤਾਂ ਮੋਟਰਸਾਈਕਲ ਘੈਂਟ ਆ ਪੂਰਾ ਜੀ, ਜਿਹੜਾ ਤੁਸੀਂ ਲਿਆ ਇਹ।
ਹਾਂਜੀ, thank you.
ਹਾਂਜੀ, ਹਾਂਜੀ, congratulation.
Thank you so much.
ਹਾਂਜੀ, ਹਾਂਜੀ, thank you ਤੁਹਾਨੂੰ ਵੀ।
Thank you.
ਬਹੁਤ ਵਧੀਆ ਮੋਟਰਸਾਈਕਲ ਹੈ ਜਿਹੜਾ ਇਹ ਲਿਆ ਬਾਈ ਉਹਨਾਂ ਨੇ। ਇੱਕ ਇੱਕ ਵੈਸੇ ਇਹਨਾਂ ਵਿੱਚੋਂ ਕੰਪਨੀ ਨੇ ਕੱਢ ਦਿੱਤੀ ਆ, ਪਰ ਮੋਟਰਸਾਈਕਲ ਰਾਜਾ ਇਹ ਮੋਟਰਸਾਈਕਲਾਂ ਦਾ। ਜੇ ਵੱਡੇ ਵੱਡੇ ਹਾਰਲੇ ਮੋਟਰਸਾਈਕਲ ਵੀ ਇਹਦੇ ਮੂਹਰੇ ਫਿੱਕੇ ਪੈਂਦੇ ਨੇ ਬੁਲਟ ਦੇ ਅੱਗੇ ਤਾਂ ਨਾ ਜੀ।
ਹਾਂਜੀ, ਬਿਲਕੁਲ ਸਰ।
ਹਾਂਜੀ ਹਾਂ। ਹੁਣ ਦੇਖੋ ਜੀ, ਕੰਪਨੀ ਨੇ ਚੀਜ਼ ਇਹ ਬੜੀ ਘੈਂਟ ਬਣਾਤੀ, ਜਿਹੜਾ ਇਹ ਰਾਇਲ ਐਨਫੀਲਡ ਦਾ ਬੁਲਟ ਆ। ਬਾਕੀ ਨਾ ਆਪਾਂ ਏਜੰਸੀ ਆ, ਆਪਾਂ ਜਿਹੜੀ ਏਜੰਸੀ ਅੱਜ ਵੱਡੀ ਵੱਡੀ ਏਜੰਸੀ 'ਚ ਪਹੁੰਚੇ ਹੋਏ, ਜਿਹੜੀ ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਮੋਟਰਸਾਈਕਲ ਦਿਖ ਰਹੇ ਨੇ ਤੁਹਾਨੂੰ ਇਸ ਜਗ੍ਹਾ ਦੇ ਵਿੱਚ, ਹੈ ਨਾ। ਆਹ ਦੇਖ ਸਕਦੇ ਹੋ ਵੱਡੇ ਵੱਡੇ ਮੋਟਰਸਾਈਕਲ 50-50 ਲੱਖ ਵਾਲੇ ਅੱਜ ਤੁਹਾਨੂੰ ਨਾ ਬਹੁਤ ਸਸਤੇ ਮਿਲ ਰਹੇ ਨੇ। ਹਾਂਜੀ, ਜਿਵੇਂ ਅੱਜ ਕੱਲ੍ਹ ਆਪਾਂ ਬਰਥਡੇ ਮਨਾਉਂਦੇ ਹਾਂ ਬੱਚਿਆਂ ਦੇ ਲਈ ਨਾ ਜੀ, ਵੱਡੇ ਮਹਿੰਗੇ ਮਹਿੰਗੇ ਗਿਫਟ ਆਉਂਦੇ ਨੇ, ਨਾਲੇ ਇਸ ਦੇ ਨਾਲ ਬੱਚੇ ਨੂੰ ਡਰਾਈਵਿੰਗ ਆ ਜਾਂਦੀ ਆ।
ਨਾਲੇ ਇਹਦੀ ਲਾਈਫ ਵੀ ਕਾਫੀ ਹੈ।
ਲਾਈਫ ਵੀ ਕਾਫੀ ਆ। ਦੇਖੋ ਜੀ, ਆਹ ਕਾਰ ਆ, ਜਿਹੜੀਆਂ ਵੱਡੀਆਂ ਕਾਰਾਂ ਆ ਰਹੀਆਂ ਨੇ ਹੁਣ ਕੰਪਨੀ ਦੇ ਰਹੀ ਹੈ, ਜਿਵੇਂ ਮਹਿੰਦਰਾ ਦੀ ਹੋ ਗਈ, ਹੋਰ ਕਾਰਾਂ ਹੋ ਗਈਆਂ।
ਹਾਂਜੀ, ਹਾਂ।
20-20 ਲੱਖ ਦੀਆਂ ਕਾਰਾਂ ਨੇ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ।
ਟੈਸਲਾ ਦੀ ਕਾਰ ਆ, 2 ਕਰੋੜ ਦੀ ਕਾਰ ਆ ਜੀ ਟੈਸਲਾ ਦੀ।
ਬਿਲਕੁਲ।
ਜੇ ਉਹ ਚੀਜ਼ ਦੇਖਿਆ ਜਾਵੇ, ਇਹੀ ਵੱਡੀ ਹੋ ਜਾਵੇ ਕਾਰ, ਜਿਵੇਂ ਕਿ ਇਹ ਬੀਮਰ ਦੀ ਕਾਪੀ ਹੈ ਇਹ, ਹੈ ਨਾ ਜੀ? ਕਿੰਨੀ ਘੈਂਟ ਆ ਕਾਰ ਦੇਖੋ ਜੀ, ਇਹਦੇ ਵਿੱਚ ਫੰਕਸ਼ਨ ਬਹੁਤ ਨੇ। ਜਗਾ ਕੇ ਦੇਖੋ ਜੀ, ਲਾਈਟਾਂ ਦਿਖਾਇਓ ਜਗਾ ਕੇ ਵੀਰ ਜੀ।
ਠੀਕ ਆ।
ਹਾਂਜੀ, ਕੋਈ ਗੱਲ ਨਹੀਂ। ਆ ਫਿਰ ਮੋਟਰਸਾਈਕਲ ਲਿਆ ਤੁਸੀਂ, ਹੈਂ ਜੀ?
ਮੋਟਰਸਾਈਕਲ ਆਇਆ।
ਹਾਂਜੀ, ਹਾਂ।
ਘਰੇ ਭੇਜਾਂਗੇ ਨਾ।
ਹਾਂ, ਆਪਾਂ ਉਹਨਾਂ ਦੀ ਕਰਤੀ ਵੀਡੀਓ ਵੀ ਭਾਈ, ਵਧਾਈਆਂ ਦੇਤੀਆਂ ਇਹਨਾਂ ਨੂੰ। ਹਾਂ, ਹੁਣ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੁਸੀਂ ਨਾ, @ApnaPunjab794, ਹੈ ਨਾ?
ਓਕੇ, ਹਾਂ।
ਚੰਗਾ ਬੇਟਾ। ਹਾਂਜੀ, thank you ਜੀ। ਆਹ ਦੇਖੋ ਜੀ, ਕਿੰਨੀ ਸੋਹਣੀ।
ਆਹ ਦੇਖੋ ਜੀ, Song ਵੀ ਚੱਲਦਾ ਇਸ ਦੇ ਵਿੱਚ। ਹਾਂਜੀ, ਇੰਗਲਿਸ਼ ਵਿੱਚ ਕੋਈ Song ਆ, ਮਿਊਜ਼ਿਕ ਚੱਲਦਾ ਇਸ ਦੇ ਵਿੱਚ। ਆਹ Song ਤਾਂ ਬੰਦ ਹੀ ਕਰ ਦਿਓ ਜੀ ਇਸ ਦਾ। ਹਾਂਜੀ, ਹੋਰ ਕੋਈ ਦੇਖੋ ਜੀ, ਲਾਈਟਾਂ ਕਿੰਨੀਆਂ ਸੋਹਣੀਆਂ ਜਗਦੀਆਂ ਨੇ। ਜੇ ਕੋਈ ਤੁਸੀਂ ਨਾ ਗੀਤ ਸੁਣਨਾ ਇਸ ਦੇ ਵਿੱਚ, ਪੰਜਾਬੀ ਗੀਤ ਸੁਣਨੇ ਨੇ।
ਪੈਨ ਡਰਾਈਵ ਵੀ ਲੱਗਦੀ ਹੈ ਜੀ।
ਅੱਛਾ ਜੀ।
ਪੈਨ ਡਰਾਈਵ ਲੱਗਦੀ ਆ, ਔਕਸ ਵੀ ਲੱਗਦੀ ਆ, ਬਲੂਟੁੱਥ ਵੀ ਆ, ਫੋਨ ਨਾਲ ਅਟੈਚ ਵੀ ਹੋ ਜਾਂਦੀ ਹੈ ਜੀ।
ਇਹ ਵੀਰ ਹੋਣੀ ਕਹਿੰਦੇ ਨੇ ਜੇਕਰ ਤੁਸੀਂ ਕੋਈ ਗੀਤ ਸੁਣਨੇ ਨੇ ਤਾਂ ਤੁਸੀਂ ਪੈਨ ਡਰਾਈਵ ਲਾਉਣਾ ਹੈ, ਕੋਈ ਵੀ ਚੀਜ਼ ਲਾਉਣੀ ਆ, ਸਾਰੀ ਆਪਸ਼ਨ ਹੈ ਇਸ ਦੇ ਵਿੱਚ ਵੱਡੀਆਂ ਵੱਡੀਆਂ ਕਾਰਾਂ ਵਾਲੀਆਂ। ਦੇਖੋ ਜੀ, ਕਿੰਨੀ ਸੋਹਣੀ ਕਾਰ ਆ। ਆਹ ਦੇਖੋ ਜੀ, ਵਿੱਚ ਮੀਟਰ ਕਿੰਨੇ ਸੋਹਣੇ ਨੇ ਆਪਾਂ। ਆਹ ਦੇਖੋ ਜੀ, ਲਾਈਟਾਂ, ਮੀਟਰ ਅਤੇ ਸਪੀਕਰ ਸਾਰਾ ਕੁਝ ਵਿੱਚ ਦਿੱਤਾ ਹੋਇਆ ਅਤੇ ਰਿਮੋਟ ਆ ਇਹ ਇਸ ਨੂੰ ਕਾਰ ਨੂੰ ਚਲਾਉਣ ਵਾਲਾ। ਇਹ ਵੀਰ ਜੀ, ਇੱਕ ਵਾਰੀ ਚਾਰਜ ਕਰੇ ਤਾਂ ਕਿੰਨਾ ਟਾਈਮ ਲੰਘਾਉਂਦੀ ਹੈ ਜੀ ਇਹ?
ਇੱਕ ਵਾਰ ਚਾਰਜ ਕੀਤੇ 1 ਘੰਟਾ ਚੱਲਦੀ ਹੈ ਜੀ।
1 ਘੰਟਾ ਕਾਫੀ ਟਾਈਮ ਹੁੰਦਾ 1 ਘੰਟਾ ਤੇ, ਹੈ ਨਾ ਜੀ?
ਹਾਂਜੀ ਹਾਂਜੀ, 1 ਘੰਟਾ ਚੱਲਦੀ ਹੈ।
ਹਾਂਜੀ ਹਾਂ, 4x4 ਹੈ ਜੀ।
ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਨਾਲ ਚਾਰਜਰ ਆ ਜੀ, ਫਿਰ ਤੁਸੀਂ ਚਾਰਜਰ ਲਾ ਸਕਦੇ ਗੱਡੀ ਨੂੰ, ਚਾਰਜ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ, ਇਹ ਫਿਰ ਕਿੰਨੇ ਟਾਈਮ 'ਚ ਚਾਰਜ ਹੋ ਜਾਂਦੀ ਹੈ ਜੀ?
ਹਾਂਜੀ ਹਾਂਜੀ। ਜੇ ਬਿਲਕੁਲ ਡਾਊਨ ਹੋ ਜੇ 2 ਘੰਟੇ ਲੱਗਦੇ ਜੀ, ਨਹੀਂ ਜਿੰਨਾ ਚਿਰ ਬੱਚਾ ਚਲਾਉਂਦਾ ਅੱਧਾ ਘੰਟਾ 15-20 ਮਿੰਟ, ਓਨਾ ਚਿਰ ਚਾਰਜ ਲਾ ਲਓ ਜੀ।
ਅੱਛਾ ਜੀ, ਇਹ ਉਹ ਤੁਸੀਂ ਕਿੰਨੇ ਦੱਸੀ ਸੀ ਕਾਰ?
ਉਹ 6500 ਦੀ ਆ ਜੀ।
ਹਾਂਜੀ, ਇਹ ਜਿਹੜੀ 6500 ਦੀ ਕਾਰ, ਜਿਹੜੀ ਛੋਟੀ ਕਾਰ ਹੈ ਇਹ ਬੀਮਰ ਦੀ ਹੈ ਨਾ ਜੀ, BMW ਦੀ ਕਾਰ ਹੈ ਇਹ।
ਇਹ 4x4 ਆ, 6 ਮੋਟਰਾਂ ਜੀ, 6 ਮੋਟਰਾਂ
4x4 ਹੈ ਇਹ। ਕਈ ਆਪਸ਼ਨ ਆਣਾ ਇਹਨਾਂ ਵਿੱਚ। ਇਹ ਜਿਹੜੇ ਸ਼ੀਸ਼ੇ ਨੇ, ਇਹਨਾਂ ਵਿੱਚ ਵੀ ਲਾਈਟਾਂ ਜਗਦੀਆਂ ਨੇ ਫਰੰਟ ਸ਼ੀਸ਼ੇ ਵਿੱਚ, ਕਈ ਰੰਗਾਂ ਦੀਆਂ, ਕਈ ਕਲਰਾਂ ਦੀਆਂ। ਤੇ ਆਮ ਤੁਸੀਂ ਦੇਖ ਸਕਦੇ ਹੋ ਸਾਈਡ ਗਲਾਸ ਸ਼ੀਸ਼ੇ ਹੈ ਨਾ।
ਇਹਨਾਂ 'ਚ ਵੀ ਲਾਈਟਾਂ ਜਗਦੀਆਂ,
ਹਾਂ, ਇਹਨਾਂ ਵਿੱਚ ਵੀ ਇੰਡੀਕੇਟਰ ਜਗਦੇ ਨੇ ਤੇ ਅੱਗੇ ਵੀ ਲਾਈਟਾਂ ਹੈਗੀਆਂ ਨੇ।
ਇਹ ਸਾਰੇ ਜਗਦੇ।
ਮਾਨੋ ਤੁਸੀਂ ਇਹਨਾਂ ਵੀ ਨਾ ਵੱਡੀਆਂ ਕਾਪੀਆਂ ਨੇ, ਵੱਡੀਆਂ ਗੱਡੀਆਂ ਵਾਲੀਆਂ ਨਾ, ਉਹੀ ਚੀਜ਼ਾਂ ਨੇ ਇਹ। ਉਹਨੇ ਨਾ ਵੱਡੀਆਂ ਕਾਰਾਂ ਵਿੱਚ ਜਿਹੜੇ ਫੰਕਸ਼ਨ ਨਹੀਂ ਹੈਗੇ ਜਿਹੜੇ ਇਹਨਾਂ ਵਿੱਚ ਨੇ। ਆਹ ਦੇਖੋ ਸਕੂਟਰ ਹੈ ਜੀ ਇਹ ਵੈਸਪਾ।
ਇਹਦੇ ਤੇ ਵੀ weight ਜਿੰਨਾ ਮਰਜ਼ੀ ਪਾ ਲਓ ਜੀ।
ਆਹ ਦੇਖੋ ਜੀ, ਫਿਰ ਦੇਖੋ ਆਪਾਂ ਦਿਖਾਉਂਦੇ ਹਾਂ ਮੀਟਰ। ਹਾਂ ਹਾਂ, ਵੀਰ ਜੀ ਉਹਨੇ ਕਹਿੰਦੇ ਚਲਾ ਕੇ ਦਿਖਾਵਾਂਗੇ।
ਤੁਹਾਨੂੰ ਚਲਾ ਕੇ ਦਿਖਾਉਣਾ ਜੀ ਇਹਨੂੰ।
ਆਹ ਦੇਖੋ ਕਿੱਡੇ ਵੀਰ ਜੀ ਉਹਨਾਂ ਦਾ 70 weight ਆ। ਆਹ ਦੇਖੋ ਜੀ, ਚਲਾ ਤੇ ਆ ਨਾ, ਦੇਖੋ ਮਾਨਾ ਦਬਦਾ ਨਹੀਂ ਵੀਰ ਜੀ, ਹੈ ਨਾ ਜੀ। ਬੱਚੇ ਦੇ ਵਜਨ ਨਾਲ ਤਾਂ ਹੋਣਾ ਹੀ ਕੀ ਆ। ਜੇ ਆਪਾਂ ਕੇਅਰ ਕਰੀਏ ਇਹਦੀ, ਰੱਖੀਏ ਜਿਵੇਂ ਬੈਟਰੀ ਪਿਕਅਪ ਸਹੀ ਰੱਖੀਏ ਨਾ ਉਹਨੂੰ ਸਹੀ।
ਉਹ ਪਾਣੀ ਤੋਂ ਬਚਾ ਕੇ ਰੱਖਣਾ ਜੀ, ਪਾਣੀ ਨਾਲ ਧੋਣਾ ਨਹੀਂ, ਇਹ ਸਾਫ਼ ਕਰਨਾ, ਗਿੱਲਾ ਕੱਪੜਾ ਲੈ ਕੇ ਸਾਫ਼ ਕਰ ਲਓ ਜੀ।
ਅੱਛਾ ਜੀ।
ਪਾਣੀ ਦਾ ਵੈਸੇ ਪਾਈਪ ਲਾ ਕੇ ਨਹੀਂ ਧੋਣਾ ਜੀ, ਬਸ ਪਾਣੀ ਤੋਂ ਥੋੜਾ ਬਚਾ ਕੇ ਰੱਖੋ, ਪਰ ਜਿੰਨਾ ਚਿਰ ਮਰਜ਼ੀ ਚਲਾਓ।
ਹਾਂਜੀ ਹਾਂਜੀ, ਪਰ ਬੈਟਰੀ ਤੇ ਪਾਣੀ ਲੱਗ ਸਕਦਾ। ਇਹ ਲਾਈਟ ਇਹ ਵੀ ਜਗਦੀ ਹੋਊਗੀ ਇਸ ਦੀ ਜੀ, ਮਾੜੀ ਜਗ੍ਹਾ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਦੇਖੋ ਜੀ, ਇਹ ਵੀ ਲਾਈਟ ਜਗਦੀ ਹੈ ਇਸ ਦੀ ਅੱਗੇ ਵਾਲੀ।
ਇਹ ਵੀ ਜਗਦੀਆਂ, ਇਹ ਵੀ ਜਗਦੀਆਂ, ਇੰਡੀਕੇਟਰ ਵੀ ਜਗਦੀਆਂ।
ਆਹ ਇੰਡੀਕੇਟਰ ਵੀ ਜਗਦੇ ਨੇ ਇਸ ਦੇ। ਹਾਂਜੀ ਹਾਂ, ਇਹ ਨਾ ਸ਼ੌਪ ਆ ਵੀਰ ਜੀ ਉਹਨਾਂ ਦੇ, ਮੋਬਾਈਲ ਨੰਬਰ ਵੀ ਲਿਖਿਆ ਹੋਇਆ ਸਕੂਟਰ ਤੇ ਵੀ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਗੁਰੂ ਨਾਨਕ ਆ।
Guru Nanak toys zone Sirhind.
ਹਾਂਜੀ, Guru Nanak toys Sirhind, 98150 98499 ਇਹ ਨੰਬਰ ਹੈ ਇਹਨਾਂ ਦੀ ਸ਼ੌਪ ਦਾ, ਮੋਬਾਈਲ ਨੰਬਰ ਆ। ਜੇਕਰ ਕਿਸੇ ਨੇ ਇਹ ਚੀਜ਼ਾਂ ਤੁਹਾਨੂੰ ਚੰਗੀਆਂ ਲੱਗ ਰਹੀਆਂ ਨੇ ਤਾਂ ਤੁਸੀਂ ਵੀਡੀਓ ਤੇ ਜਿਹੜਾ ਨੰਬਰ ਤੁਹਾਨੂੰ ਮੈਂ ਬੋਲਿਆ ਇਹ ਕਾਲ ਕਰਕੇ ਆ ਸਕਦੇ ਹੋ। ਕਈ ਤਰ੍ਹਾਂ ਦੇ ਸਕੂਟਰ ਨੇ, ਜਿਵੇਂ ਕਿ ਰੈੱਡ ਕਲਰ ਵਿੱਚ ਆ, ਇਹ ਪਿੰਕ ਕਲਰ ਵਿੱਚ ਆ, ਹੈ ਨਾ ਜੀ। ਆਹ ਸੁੱਚ ਬੰਦ ਕਰ ਦਿਓ ਜੀ ਇਸ ਦੀ। ਹਾਂਜੀ, ਮੇਰਾ ਵੀ ਦਿਲ ਕਰਿਆ ਹੈ ਵੀ ਮੈਂ ਕਿਉਂ ਨਾ ਇਹਨਾਂ ਦੀ ਵੀਡੀਓ ਕਰਾਂ ਜੀ। ਵੀਡੀਓ ਮੈਂ ਕਿਹਾ ਵਧੀਆ ਚੱਲੂਗੀ, ਹਨਾ? ਹੁੰਦਾ ਹੀ ਹੈ ਜੀ ਆਪਾਂ ਨੂੰ ਆਪਣਾ, ਦੇਖੋ ਚਾਅ ਆ ਜੀ ਇੱਕ YouTube ਦਾ ਵੀ ਆਪਾਂ ਨੂੰ, ਹਾਂਜੀ। ਤੇ ਟੁਆਇਜ਼ ਹੋਰ ਵੀ ਦੇਖੋ ਜਿਹੜੇ ਆਪਾਂ ਗਿਫਟ ਦਿੰਦੇ ਆ, ਫਲਾਵਰ ਹੋ ਗਏ ਜਿਵੇਂ ਕਹਿੰਦੇ ਜੀ, ਹੋਰ ਕਈ ਤਰ੍ਹਾਂ ਦੇ ਗੁੱਡੇ ਹੋ ਗਏ। ਤੇ ਆਹ ਦੇਖ ਸਕਦੇ ਹੋ ਤੁਸੀਂ ਸੀਨਰੀਆਂ, ਸੀਨਰੀਆਂ ਵੀ ਬਾ ਕਮਾਲ ਨੇ ਵੀਰ ਉਹਨਾਂ ਕੋਲ ਰੱਖੇ ਹੋਏ, ਜਿਵੇਂ ਟਾਈਮ ਪੀਸ ਹੋ ਗਏ। ਹਾਂਜੀ ਹਾਂਜੀ ਹਾਂਜੀ, ਆ ਜਾ ਦੱਸੀ ਜਾਓ ਵੀਰ ਜੀ ਤੁਸੀਂ ਨਾਲੇ। ਆਹ ਦੇਖੋ ਜੀ ਹੈਲੀਕਾਪਟਰ ਕਿੰਨਾ ਸੋਹਣਾ ਇਹ ਜਹਾਜ਼ ਆ। ਇਹ ਕਿਵੇਂ ਚੱਲਦਾ ਹੁੰਦਾ ਵੀਰ ਜੀ ਇਹ?
ਉੱਪਰ ਬੈਠ ਕੇ ਚੱਲਦਾ ਇਹ।
ਹਾਂ, ਬੱਚਿਆਂ ਦੇ।
4-5 ਸਾਲ ਦਾ ਬੱਚਾ ਆਰਾਮ ਨਾਲ ਚਲਾ ਲੈਂਦਾ ਜੀ ਇਹ।
ਹਾਂਜੀ ਹਾਂ, ਜਿਹੜੇ ਉੱਪਰ ਬੈਠ ਕੇ ਇਸ ਦੇ ਉੱਪਰ ਹੈ ਨਾ, ਇਹ ਸਟੀਅਰਿੰਗ ਹੋ ਗਿਆ, ਟਾਇਰ ਘੁੰਮਦੇ ਨੇ ਇਸ ਦੇ ਨੀਚੇ ਤੋਂ, ਤਾਂ ਘੁੰਮਦਾ ਵੀ ਪੱਖਾ ਇਹ ਇਸ ਦਾ। ਇਹ ਜਹਾਜ਼ ਟਾਈਪ ਬਣਾਇਆ ਹੋਇਆ, ਜਿਵੇਂ ਕਿ ਛੋਟਾ ਐਰੋਪਲੇਨ ਹੋ ਗਿਆ। ਇਹ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ ਨੇ। ਕੋਈ ਸਾਡਾ ਸਮਾਂ ਹੁੰਦਾ ਸੀਗਾ, ਉਸ ਸਮੇਂ ਅਸੀਂ ਛੋਟੇ ਛੋਟੇ ਖਿਡੌਣਿਆਂ ਨਾਲ ਖੇਡ ਕੇ ਉਹਨਾਂ 'ਚ ਮਨ ਪਰਚਾਵਾ ਕਰ ਲੈਂਦੇ ਸੀਗੇ। ਪਰ ਅੱਜ ਕੱਲ੍ਹ ਦੇ ਸਮੇਂ ਦੇ ਨਾਲ ਯੁੱਗ ਬਦਲ ਗਿਆ, ਜਿਵੇਂ ਕਿ ਉਸੇ ਤਰ੍ਹਾਂ ਖੇਡਾਂ ਚੇਂਜ ਹੁੰਦੀਆਂ ਜਾ ਰਹੀਆਂ ਨੇ, ਖਿਡੌਣੇ ਉਹ ਵੀ ਚੇਂਜ ਹੁੰਦੇ ਜਾ ਰਹੇ ਨੇ। ਵੱਡੀਆਂ ਵੱਡੀਆਂ ਕਾਰਾਂ ਤੁਸੀਂ ਵੇਖ ਸਕਦੇ ਹੋ। ਹਾਂਜੀ, ਦੇਖੋ ਜੀ, ਇਹ ਛੋਟੀ ਕਾਰ ਆ ਜੋ ਕਿ 6500 ਤੋਂ ਸਟਾਰਟ ਹੋ ਜਾਂਦੀ ਆ ਤੇ ਇਹ ਇਸ ਤੋਂ ਅੱਗੇ ਆ ਜਾਂਦੀ ਆ, ਕਾਫੀ ਵੱਡੀਆਂ ਕਾਰਾਂ ਨੇ। ਇਹ ਡਿਫੈਂਡਰ ਆ ਗਈ, ਇਹ ਹੈਗੀ ਆ ਡਿਫੈਂਡਰ। ਇਹ ਜਿਹੜੀ ਡਿਫੈਂਡਰ ਆ, ਡਿਫੈਂਡਰ ਵੈਸੇ 2 ਕਰੋੜ ਤੋਂ ਉੱਪਰ ਆ ਉਸ ਦਾ ਰੇਟ। ਇਹ ਛੋਟੀ ਡਿਫੈਂਡਰ ਆ। ਇਹ ਇਸ ਦੀ ਕੀ ਪ੍ਰਾਈਸ ਆ ਵੀਰ ਜੀ?
ਇਹਦਾ 15,000 ਜੀ।
15,000 ਆ। ਦੇਖੋ ਜੀ, ਵੈਸੇ ਨਾ ਤੁਸੀਂ ਆਪ ਆ ਕੇ ਦੇਖੋ, ਤੁਸੀਂ ਆਪ ਹੈਰਾਨ ਮੰਨ ਜਾਓਗੇ ਵੀ ਇਹ ਹਿਸਾਬ ਨਾਲ ਤਾਂ ਰੇਟ ਇਹਨਾਂ ਦੇ ਬਹੁਤ ਜ਼ਿਆਦਾ ਸਹੀ ਨੇ।
ਜਦੋਂ ਦੁਕਾਨ ਤੇ ਆਉਣਗੇ, ਜਿੰਨਾ ਕੁ ਮਾਣ ਤਾਣ ਹੋਊਗਾ, ਉਹ ਮਾਣ ਤਾਣ ਵੀ ਜ਼ਰੂਰ ਕਰਾਂਗੇ ਅਗਲੇ ਦਾ, ਗਿਫਟ ਵੀ ਦੇਵਾਂਗੇ ਨਾਲ ਬੱਚੇ ਨੂੰ।
ਜੇਕਰ ਸਾਡੀ ਵੀਡੀਓ ਸ਼ੇਅਰ ਕਰਕੇ ਆਉਂਗੇ ਤੁਸੀਂ ਵੀਰ ਜੀ ਉਹਨਾਂ ਕੋਲ,
ਤੇ ਓਨਾ ਕੁ ਮਾਣ ਤਾਣ ਵੀ ਕਰਾਂਗੇ, ਗਿਫਟ ਵੀ ਦੇਵਾਂਗੇ ਜੀ ਨਾਲ।